ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਫੇਰ ਮੇਰੇ ਆਪਣੇ ਪਿੰਡ ਭਾਈ ਰੂਪਾ ਜੀ ਪਹੁੰਚੇ ਆ ਵੀਰ ਸਤਨਾਮ ਕੋਲ। ਇਹਨਾਂ ਕੋਲ ਤੋਕੜ ਗੱਭਣ ਬੈੜ ਆ ਜੀ। ਕਈ ਵੀਰਾਂ ਦੀ ਡਿਮਾਂਡ ਆ ਤੇ ਤੋਕੜ ਗੱਭਣ ਵੀਰ ਮੰਗਦੇ ਆ ਬੈੜਾਂ। ਤੇ ਬੈੜ ਕੀ ਆ ਜੀ, ਇੱਕ ਤਰ੍ਹਾਂ ਦਾ ਤੋਹਫਾ ਹੀ ਆ, ਤੁਹਾਡੇ ਵਾਸਤੇ ਲੈ ਕੇ ਆਏ ਆ। ਬਸ ਦੇਖਣ ਸਾਰ ਤੁਸੀਂ ਕਹੋਗੇ ਵੀ ਫੋਨ ਕਰੋ ਤੇ ਲੈ ਜਾਓ। ਮਿਲਕ ਵੇਨਸ ਬਹੁਤ ਵਧੀਆ ਲੱਗੀਆਂ। ਬਾਕੀ ਦੁੱਧ ਬਾਰੇ ਕਿੰਨਾ ਦੁੱਧ ਦਿੱਤਾ ਸੱਜਣ ਨੇ, ਸਾਰੀ ਨੌਲੇਜ ਲੈ ਕੇ ਵੀਰ ਤੋਂ ਦੱਸਾਂਗੇ। ਪਹਿਲਾਂ ਐਡਰੈਸ ਪੁੱਛਦੇ ਹਾਂ। ਮਿਲਕ ਵੇਨ ਦੇਖੋ ਦੋਨੀ ਦਾ ਸਾਈਡ ਤੇ। ਬਾਕੀ ਬੋਦੀ ਵਾਲੀ ਵਹਿੜ ਆ ਜੀ, ਛੋਟੇ ਕੰਨ ਦੀ, ਪਿਓਰ ਐਚ ਐਫ ਇਹਨੂੰ ਕਹਿੰਦੇ ਆਪਾਂ। ਨਾ ਵਾਲੀ ਵੱਡੀ ਆ, ਨਾ ਵਾਲੀ ਛੋਟੀ ਆ, ਦਰਮਿਆਨਾ ਕੱਦ ਆ। ਹਾਂਜੀ ਵੀਰ ਜੀ, ਸਾਹਮਣੇ ਜੇ ਖੜ੍ਹੇ ਇੱਥੇ ਜੋਗੇ। ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਸਤਿ ਸ੍ਰੀ ਅਕਾਲ ਬ੍ਰਦਰ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਸਤਨਾਮ ਹੈ।
ਹਾਂਜੀ।
ਪਿੰਡ ਮੇਰਾ ਭਾਈ ਰੂਪਾ ਹੈ, ਗਵਾੜ ਜੈਨਿਕਾ, ਕਾਲੇ ਬਾਗ ਰਿਹਾਇਸ਼।
ਕਾਲੇ ਬਾਗ ਰੋਡ ਤੇ।
ਹਾਂ, ਕਾਲੇ ਬਾਗ ਰੋਡ ਤੇ ਜੀ।
ਮੋਬਾਈਲ ਨੰਬਰ ਕਿੰਨਾ?
8427958694।
ਠੀਕ ਆ। ਤੇ ਇਹ ਬੈੜ ਕਿਹੜਾ ਸੂਆ ਸੂਣਾ ਹੁਣ?
ਇਹ ਜੀ ਤੀਜਾ ਸੂਆ ਸੂਣਾ ਜੀ।
ਦੂਜੇ ਸੂਏ ਸੂਈ ਵੀ ਆ।
ਦੂਜੇ ਸੂਏ ਮੇਰੇ ਕੋਲ ਸੂਈ ਵੀ ਹੈ, ਤੀਜਾ ਸੂਆ ਸੂਣਾ ਨੇ।
ਇਹਨੇ ਸੱਜਰ ਨੇ ਕਿੰਨਾ ਦੁੱਧ ਦਿੱਤਾ?
15 ਲੀਟਰ ਤੋਂ ਪਲੱਸ ਦਿੱਤਾ ਜੀ।
ਖੁਰਾਕ ਕਿਹੜੀ ਪਾਉਂਦੇ ਹੁੰਦੇ ਹੋ?
ਖੁਰਾਕ ਕਾਰਗਿਲ ਜੀ।
ਹੈ ਜੀ?
ਕਾਰਗਿਲ।
ਕਾਰਗਿਲ।
ਹਾਂਜੀ।
ਭਾਈ ਕੀ ਕਹਿੰਦਾ 15 ਲੀਟਰ ਦੁੱਧ ਦਿੱਤਾ। ਤੇ ਹੁਣ ਇਸ ਟਾਈਮ ਕਿੰਨਾ ਤਿਆਰ ਹੈ ਜੀ?
ਹੁਣ ਇਸ ਟਾਈਮ 5 ਲੀਟਰ ਹੈ ਜਿੰਨਾ ਥੱਲੇ, ਮੰਨ ਲਓ ਸੱਤਵਾਂ ਮਹੀਨਾ ਲੱਗਣ ਵਾਲਾ ਹੈ, ਇਹਨੂੰ ਲੱਗ ਗਿਆ।
ਸੱਤਵਾਂ ਲੱਗ ਗਿਆ।
ਹਾਂਜੀ।
ਹੁਣ ਤਾਂ ਇਹਨੇ ਡਰਾਈ ਕਰਨ ਦਾ ਵੀ ਟਾਈਮ ਆ, ਡਰਾਈ ਕਰੀ ਜਾਂਦੇ ਹੁਣ?
ਹਾਂਜੀ, ਬਸ ਖੁਰਾਕ ਬੰਦ ਕਰਤੀ ਇਹਨਾਂ ਦੀ ਜੀ।
ਅੱਛਾ ਅੱਛਾ।
ਹਾਂ, ਫਿਰ 2 ਮਹੀਨੇ ਤਾਂ ਸੂਣ ਚ ਹੀ ਰਹਿ ਗਏ, 2 ਮਹੀਨੇ ਤੋਂ ਬਾਅਦ ਤਾਂ ਫਿਰ ਦੁੱਧ ਨਹੀਂ ਦੇਣਾ ਇਹਨਾਂ ਨੇ।
ਹਾਂਜੀ ਹਾਂਜੀ।
ਹੁਣ ਤਾਂ ਬਗੈਰ ਖੁਰਾਕ ਤੋਂ ਵਿੱਚ ਹੋਣੇ ਜਿਹੜਾ ਦਿੰਦੀ ਹੈ।
ਜਾਣੇ ਦੋਨੇ ਟਾਈਮ ਚ ਢਾਈ ਢਾਈ ਕਿਲੋ ਚੱਲਦਾ?
ਹਾਂ, ਦੋਨੇ ਟਾਈਮ।
ਢਾਈ ਢਾਈ ਕਿਲੋ ਦੁੱਧ ਕਰ।
5 ਕਿਲੋ ਤਾਂ ਮੈਂ ਆਖੀ ਹੈ ਤੁਹਾਨੂੰ ਜੀ, ਮਾੜਾ ਮੋਟਾ ਵੱਧ ਵੀ ਹੋ ਸਕਦਾ।
ਹਾਂ, ਕਿਹੜਾ ਤੋਲਦੇ ਆਪਾਂ।
ਉਹ ਤਾਂ ਆਪਾਂ ਕਿਹੜਾ ਤੋਲਿਆ ਜੀ, ਤੁਹਾਨੂੰ ਮੈਂ ਸਹੀ ਗੱਲ ਦੱਸ ਦਿੰਦਾ।
ਹਾਂਜੀ, ਬਾਕੀ ਠੰਡੀ ਸੀਲ ਬਹੁਤ ਆ ਵੀਰ ਕਹਿੰਦਾ।
ਹਾਂ, ਠੰਡੀ ਸੀਲ, ਕੋਈ ਚੱਕਰ ਨਹੀਂ।
ਤੇ
ਐ ਨਹੀਂ ਵੀ।
ਬਾਕੀ ਖਾਣ ਪੀਣ ਨੂੰ ਖੁੱਲੀ ਆ ਜੀ?
ਮੈਂ ਕਿਹਾ ਜਿਹੜਾ ਕੋਈ ਮਰਜ਼ੀ ਪਾਓ ਜੀ। ਲੇਟੀ ਜਿਹੜਾ ਕੁਛ ਮਰਜ਼ੀ, ਜਿਹੜਾ ਜੀ ਕਰਦਾ ਖਲ ਪਾਓ, ਖੁਰਾਕ ਪਾਓ, ਲੇਟੀ ਪਾਓ, ਜਿਹੜਾ ਕੋਈ ਮਰਜ਼ੀ ਪਾਓ।
ਵਗੈਰਾ ਜਿਹੜਾ ਮਰਜ਼ੀ ਪਾਈ ਜਾਵੇ। ਹਾਂ, ਖੋਲ ਕੇ ਦਿਖਾਓ।
ਹਾਂ,
ਬੈੜ ਦੀ ਸ਼ਾਈਨਿੰਗ ਵਗੈਰਾ ਬਹੁਤ ਆ ਜੀ। ਬਾਕੀ ਵੀਰ ਕੱਲਾ ਖੇਤੀ ਬਹੁਤ ਵਿੱਢੀ ਬੈਠਾ ਕਹਿੰਦਾ। ਤੇ ਹੁਣ ਬੁੜੀਆਂ ਦੀ ਤੁਹਾਨੂੰ ਪਤਾ ਵੀ ਕਰਦਾ ਤਾਂ ਹਰੇਕ ਕੁਛ, ਉਹ ਗੱਲ ਨਹੀਂ ਬਣਦੀ। ਹਾਂਜੀ, ਮੋੜ ਲਿਓ।
ਆ ਜਾ ਨੰਗਿਆ।
ਦੇਖੋ ਜੀ, ਥਣ ਲੇਵਾ ਬਹੁਤ ਵਧੀਆ ਲੱਗਿਆ, ਚਾਰ ਹੀ ਥਣ ਆ। ਦੁਪਹਿਰ ਦਾ 11 ਕੁ ਵਜੇ ਦਾ ਟਾਈਮ ਆ, ਉਸ ਟਾਈਮ ਨਾਲ ਹਿਸਾਬ ਨਾਲ ਜੱਜਮੈਂਟ ਕਰ ਲਓ। ਧਾਰ ਵੀ ਬਾਈ ਦੀ ਕੱਢੀ। ਕਿੰਨੇ ਵਜੇ ਧਾਰ ਕੱਢ ਲੈਂਦੇ ਹੋ?
6 ਵਜੇ ਕੱਢ ਦਿੰਦੇ ਜੀ ਤੜਕੇ।
6 ਵਜੇ ਧਾਰ ਕੱਢੀ ਵੀ ਕਹਿੰਦਾ।
ਹਾਂਜੀ,
ਇਹਦਾ ਜਾਇਜ਼ ਜਿਹਾ ਰੇਟ ਕਿੰਨਾ ਕਰੋਗੇ?
60,000 ਜੀ ਕਰ।
ਲੈਣ ਦੇਣੇ ਕਿ ਮਾਣ ਤਾਣ ਕਰ ਦੋਗੇ ਵਿੱਚ?
ਮਾਨਦਾਨ ਕਰ ਦਾਂਗੇ ਜੀ।
ਹਾਂਜੀ ਵੀ ਕਹਿੰਦਾ ਮਾਣ ਤਾਣ ਕਰ ਦਿਆਂਗੇ। ਬਾਕੀ ਵੀਰ ਹੈ ਵੀ 7 ਮਹੀਨੇ ਦੀ ਗੱਭਣ ਆ ਜੀ। ਸੱਤਵਾਂ ਲੱਗਿਆ ਕਿ?
ਹਾਂ, ਸੱਤਵਾਂ ਲੱਗ ਗਿਆ ਜੀ।
ਸੱਤਵਾਂ ਲੱਗ ਗਿਆ। ਤੇ ਬਸ ਡਰਾਈ ਕਰਨ ਵਾਲਾ ਟਾਈਮ ਹੀ ਆ। ਬੈੜ ਹੈਗੀ ਆ ਸਿੱਧੀ ਲੱਖ ਰੁਪਏ ਦੀ ਜਦੋਂ ਤਿਆਰ ਹੋ ਗਈ। ਇਹਦਾ ਜਾਇਜ਼ ਜਿਹਾ ਮੁੱਲ ਸਾਡੇ 60,000 ਕਰਾਂਗੇ।
ਹਾਂਜੀ, 60,000 ਜੀ।
ਦੁਬਾਰਾ ਆਪਣਾ ਦੱਸ ਦਿਓ ਐਡਰੈਸ।
ਨਾਮ ਮੇਰਾ ਸਤਨਾਮ ਹੈ ਜੀ, ਪਿੰਡ ਭਾਈ ਰੂਪਾ, ਕਾਲੇ ਬਾਗ ਰੋਡ ਰਿਹਾਇਸ਼ ਹੈ ਜੀ। ਠੀਕ ਹੈ ਜੀ, ਕਾਲੇ ਬਾਗਾਂ ਦੀ ਸੜਕ ਦੇ ਉੱਤੇ ਹੀ ਰਹਿੰਦੇ ਹੈਗੇ।
ਸੜਕ ਦੇ ਉੱਪਰ ਹੀ ਅੱਛਾ।
ਹਾਂ ਜੀ, ਕੋਲੇ ਘਰ ਆ ਕਾਲੇ ਬਾਗਾਂ ਦੇ ਕੋਲੇ।
Mobile number?
8429958694।
ਠੀਕ ਹੈ ਜੀ, ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ, ਕਿਤੋਂ ਨੰਬਰ ਤੇ ਸੰਪਰਕ ਕਰਕੇ ਤੁਸੀਂ ਲੋਕੇਸ਼ਨ ਦਾ ਦੁਬਾਰਾ ਪਤਾ ਕਰ ਲਓ ਤੇ ਬਾਕੀ ਗਾਂ ਬਾਰੇ ਪੁੱਛ ਗਿੱਛ ਕਰਕੇ ਇੱਥੇ ਆ ਕੇ ਖਰੀਦ ਕੇ ਕੋਲੇ ਆ ਕੇ ਦੇਖ ਕੇ।
ਕੋਲੇ ਆ ਕੇ ਵੇਖ ਕੇ ਜਿਹੜਾ ਕੋਈ ਮਰਜ਼ੀ ਸੀਲ ਠੰਡੀ ਜਿਵੇਂ ਮਰਜ਼ੀ ਕੋਈ ਜੀ।
ਹਾਂ, ਵੀਰ ਕਹਿੰਦਾ ਦੋ ਡੰਗ ਚੋ ਕੇ ਬੇਸ਼ੱਕ ਲੈ ਕੇ ਜਾਓ।
ਹਾਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ।
ਹਾਂਜੀ, ਓਕੇ ਬਾਈ, ਸਤਿ ਸ੍ਰੀ ਅਕਾਲ। ਬੰਦ ਕਰ।